ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਦਿਨ ਹੈਗਾ ਜੀ ਅੱਜ ਬੁੱਧਵਾਰ ਦਾ, ਟਾਈਮ ਹੋ ਗਿਆ ਸਾਢੇ ਪੰਜ ਦਾ ਟਾਈਮ ਹੋ ਗਿਆ। ਉਧਰ ਬੈਠੀ ਆ ਸਹਿਜ, ਉਧਰ ਅਵੀ ਪਿਆ, ਕਹਿੰਦਾ ਮੇਰੇ ਵਿੱਚ ਨਾ ਲਿਓ। ਤੇ ਉਧਰ ਉਹ ਡਾਂਸ ਕਰਨ ਲੱਗਾ ਸਾਡਾ ਪਾਵਲੋ, ਦੇਖੋ ਡਾਂਸ ਕਰਦਾ ਉਹ, ਉਹਨੂੰ ਪਤਾ ਨਹੀਂ ਹੋਇਆ ਹੋਇਆ।
ਕਾ ਡਾਂਸ।
ਡਾਂਸ ਡਾਂਸ ਡਾਂਸ, ਦਿਖਾਓ ਤੇਰੇ ਕੋਲ ਜਾ ਕੇ ਦੇਖੋ।
ਲੁਕਣਾ ਨਹੀਂ, ਇੱਧਰ ਨੂੰ ਹੋ ਜਾ, ਇੱਧਰ ਨੂੰ।
Dance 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 dance, ਉਹ ਦੇਖੋ ਡਾਂਸ ਕਰਨ ਲੱਗਿਆ ਹੋਇਆ।
ਹੋਰ ਕਰ, ਹੋਰ ਕਰ।
ਤੇ ਹੁਣ ਆਪਾਂ ਬਣਾਉਂਦੇ ਆ ਸਬਜ਼ੀਆਂ।
ਗੁੱਡ ਬॉय। ਬਸ
ਮੈਂ ਧੋ ਕੇ ਰੱਖਤੀਆਂ ਸੀਗੀਆਂ, ਹੁਣ ਮੈਂ ਗੁਰੂ ਘਰ ਜਾਣਾ। ਮੈਂ ਗੁਰੂ ਘਰ ਜਾਣ ਤੋਂ ਪਹਿਲਾਂ ਪਹਿਲਾਂ ਮੈਂ ਕਿਹਾ ਆਪਾਂ ਨੇ ਨਾ ਸਬਜ਼ੀਆਂ ਵਾਸ਼ ਕਰਕੇ ਰੱਖਤੀਆਂ ਸੀਗੀਆਂ, ਖੀਰੇ ਸੀਗੇ, ਮਿਰਚਾਂ। ਇਹਨਾਂ ਮਿਰਚਾਂ ਨੂੰ ਸਾਰੀਆਂ ਨੂੰ ਮੈਂ ਇਕੱਠੀਆਂ ਨੂੰ ਗ੍ਰਾਈਂਡ ਕਰਕੇ ਰੱਖ ਲੂੰਗੀ, ਕਿਉਂਕਿ ਹੁਣ ਅੱਜ ਕੱਲ੍ਹ ਨਾ ਮਿਰਚਾਂ ਥੋੜ੍ਹੀਆਂ ਜਿਹੀਆਂ ਮਤਲਬ ਹੱਥਾਂ ਜਿਹੀਆਂ ਨੂੰ ਜਲਦੀਆਂ ਨੇ। ਮੈਂ ਹੁਣ ਜਿਵੇਂ ਮੰਨ ਲਓ ਵੀ ਪੇਸਟ ਹੁੰਦਾ ਨਾ, ਮੇਰੇ ਕੋਲ ਦੂਜਾ ਚੋਪਰ, ਉਹ ਐਨ ਵਧੀਆ ਪੇਸਟ ਨਹੀਂ ਕਰਦਾ ਹੈਗਾ, ਤਾਂ ਕਰਕੇ ਹੁਣ ਫਿਰ ਆਪਾਂ ਉਹ ਕਰਾਂਗੇ। ਬੈਂਗਣੀ ਕੱਟਣੀ ਆਪਾਂ, ਬੈਂਗਣੀ ਬੈਂਗਣੀ ਕੱਟਣੀ ਆਪਾਂ, ਬੈਂਗਣੀ ਪੂਰੀ ਖੜ ਕੇ ਕੱਟ ਲੈਣੀ ਹੈ ਨਾ। ਤੇ ਮੇਰੀ ਫੇਵਰੇਟ ਮੇਰੀ ਫੇਵਰੇਟ ਘਰ ਦੇ ਹੀ ਆ। ਇਹਨੂੰ ਆਪਾਂ ਅੱਜ ਬਣਾਵਾਂਗੇ ਬੈਂਗਣ। ਇਹ ਮੈਂ ਸਵੇਰੇ ਵਾਸ਼ ਕਰਕੇ ਰੱਖ ਲਏ ਸੀਗੇ ਤੇ ਮੈਂ ਛੋਟੇ ਛੋਟੇ ਜਿਹੇ ਲੈ ਕੇ ਆਈ ਸੀਗੀ। ਇੱਕ ਸਲਾਹ ਵੀ ਭਰ ਕੇ ਬਣਾਵਾਂ, ਇੱਕ ਸਲਾਹ ਵੀ ਕੱਟ ਕੇ ਬਣਾਵਾਂ, ਇੱਕ ਸਲਾਹ ਵੀ ਇਹਨਾਂ 'ਚ ਮਸਾਲਾ ਭਰ ਕੇ ਬਣਾਵਾਂ। ਕੀ ਕਰਾਂ, ਤੁਸੀਂ ਦੱਸੋ। ਜਦ ਤੁਸੀਂ ਦੱਸਣਾ ਉਦੋਂ ਤਾਂ ਸਬਜ਼ੀ ਅਸੀਂ ਖਾ ਵੀ ਲੈਣੀ ਆ। ਕੱਟ ਕੇ ਬਣਾਉਣੀ ਆ। ਚਲੋ
ਆ ਯਾਰ, ਤੂੰ ਸਬਜ਼ੀ ਬਣਾਉਣੀ।
ਉਹ ਤਾਂ ਲੈ, ਤੁਸੀਂ ਹਰੇਕ ਸਬਜ਼ੀ ਨੂੰ ਕਹਿ ਦਿਆ ਕਰੋ। ਹਰੇਕ ਸਬਜ਼ੀ ਨੂੰ ਨਹੀਂ ਕਹਿ ਦਈਦਾ ਹੁੰਦਾ। ਮੰਮਾ ਰਹਿਣ ਦੋ, ਨਾ ਖਾਓ ਭਾਈ।
ਮੈਂ ਨਹੀਂ ਖਾਂਦਾ।
ਉਹ ਤਾਂ ਖਾਂਦੇ ਕਿਹੜੀਆਂ, ਉਹ ਦੱਸ ਦੋ। ਦੇਖਿਆ ਜੀ, ਹਰੇਕ ਸਬਜ਼ੀ ਅਸੀਂ ਆਹ ਨਹੀਂ ਖਾਣਾ, ਅਸੀਂ ਉਹ ਨਹੀਂ ਖਾਣਾ। ਖਾਣਾ ਪਤਾ ਨਹੀਂ ਇਹਨਾਂ ਨੇ ਕੀ ਹੈ, ਇਹ ਨਹੀਂ ਸਮਝ ਲੱਗਦੀ। ਐਨ ਬਿਲਕੁਲ ਸਾਫ਼ ਪਈ ਆ, ਜੇ ਕੋਈ ਆਊਗੀ ਵੀ ਗਲੀ ਬਚੀ ਜੀ ਆਪਾਂ ਕੱਢ ਦੇਣੀ ਆ। ਵੈਸੇ ਹਾਲੇ ਤੱਕ ਤਾਂ ਸਾਫ਼ ਹੀ ਆ, ਇੱਕ ਆਈ ਆ ਥੋੜੀ ਜਿਹੀ। ਜ਼ਿਆਦਾ ਨਹੀਂ ਲੈ ਕੇ ਆਈ, ਮੈਂ ਪਾਈਆ ਹੀ ਲੈ ਕੇ ਆਈ ਆ, ਕਿਉਂਕਿ ਜ਼ਿਆਦਾ ਅਸੀਂ ਇਹ ਤੁਹਾਨੂੰ ਦੇਖਿਆ ਨਾ, ਜਦੋਂ ਕਹਿ ਤਾ ਉਹਨਾਂ ਨੇ ਖਾਂਦੇ ਨਹੀਂ ਹੈਗੇ। ਤੇ ਸੁੱਕੀ ਜੀ ਬਣਾ ਲਾਂਗੇ। ਹੋਰ ਕੁਛ ਲੈਣ ਨੂੰ ਦਿਲ ਹੀ ਨਹੀਂ ਸੀ ਕਰਦਾ। ਸਾਰੀਆਂ ਸਬਜ਼ੀਆਂ ਕੀ ਬੰਦਾ ਖਾਵੇ, ਕੀ ਉਹ ਕਰੇ। ਅੱਜ ਕੱਲ੍ਹ ਸਬਜ਼ੀਆਂ ਦਾ ਨਾ ਇਹੋ ਜਿਹਾ ਹੋਇਆ ਪਿਆ ਨਾ ਵੀ ਬਸ ਚਟਨੀ ਨਾਲ ਰੋਟੀ ਖਾ ਲਓ, ਉਹੀ ਸਵਾਦ ਲੱਗਦੀ ਆ।
ਇਹ 'ਚ ਪਾ ਲਾਂਗੇ ਆਪਾਂ ਆਲੂ, ਦੋ ਪਾ ਲਾਂਗੇ ਪਿਆਜ਼ ਤੇ ਲਾਲ ਟਮਾਟਰ। ਬਸ ਜੀ, ਫਿਰ ਆਪਾਂ ਬਣਾ ਲਾਂਗੇ। ਸਹਿਜ ਤਾਂ ਕਹਿੰਦੀ ਭਰਥਾ ਖਾਣਾ ਮੰਮਾ। ਫਿਰ ਮੈਂ ਕਿਹਾ ਸਹਿਜ ਹੁਣ ਮੈਂ ਛੋਟੀ ਬੈਂਗਣੀ ਲਿਆਈ ਵੀ ਹੁਣ ਕਿਸੇ ਦਿਨ ਫੇਰ ਮੈਂ ਬੜੇ ਬੈਂ- ਬੜੇ ਬੈਂਗਣ ਹਨਾ ਮੰਗਾ ਲੂੰਗੀ, ਫਿਰ ਉਹਨਾਂ ਦਾ ਬਣਾ ਲੂੰਗੀ। ਹੁਣ ਮੈਨੂੰ ਛੋਟੀਆਂ ਦਾ ਹੋਆ ਵੀ ਚਲੋ। ਗਰਮੀ ਲੱਗ ਰਹੀ ਹੈ ਕਾਫੀ ਜ਼ਿਆਦਾ। ਨਾਲੇ ਨਹਾ ਕੇ ਆਈ ਹਾਂ ਮੈਂ। ਸਵੇਰ ਦਾ ਮੈਂ ਵਲੌਗ ਨਹੀਂ ਸ਼ੂਟ ਕੀਤਾ, ਕੰਮ ਕਾਰ ਕਰਕੇ ਮੈਂ ਤਾਂ ਆਪਣਾ ਪੈ ਗਈ ਸੀਗੀ, ਕਿਉਂਕਿ ਰਾਤ ਨਾ ਮੈਂ ਥੋੜ੍ਹੀ ਜਿਹੀ ਬੇਆਰਾਮੀ ਜਿਹੀ ਰਹੀ ਹਾਂ। ਸਹਿਜ ਦੇ ਪਾਪਾ ਆ ਗਏ ਸੀਗੇ, ਅਸੀਂ ਖੰਨੇ ਤੋਂ ਅਸੀਂ ਖੰਨੇ ਤੋਂ ਆ ਗਏ ਸੀਗੇ, ਪੈ ਗਏ ਸੀਗੇ ਤੇ ਨਾਲ ਹੀ ਸਹਿਜ ਦੇ ਪਾਪਾ ਨੂੰ ਉਹਨਾਂ ਦੇ ਫਰੈਂਡ ਦਾ ਕਿਸੇ ਦਾ ਫੋਨ ਆ ਗਿਆ ਸੀਗਾ ਬਹੁਤ ਜ਼ਰੂਰੀ, ਤਾਂ ਫਿਰ ਉਹਨਾਂ ਨੂੰ ਫਟਾਫਟ ਜਾਣਾ ਪਿਆ। ਤੇ ਫਿਰ ਉਹ ਆਏ ਨੇ ਡੇਢ ਵਜੇ, ਇੱਕ, ਹਾਂ ਇੱਕ ਵਜੇ ਮੈਨੂੰ ਲੱਗਦਾ, ਇੱਕ ਪੌਣੇ ਇੱਕ ਵਜੇ ਨਾ, ਇੱਕ ਕੁ ਵਜੇ, ਇੱਕ ਸਵਾ ਇੱਕ ਵਜੇ ਦਾ ਟਾਈਮ ਸੀਗਾ, ਉਦੋਂ ਆਏ ਨੇ। ਫਿਰ ਤੇ ਫਿਰ ਤੁਹਾਨੂੰ ਪਤਾ ਹੀ ਆ ਹਨਾ, ਨੀਂਦ ਬੇਚੈਨੀ ਜਿਹੀ ਲੱਗੀ ਰਹਿੰਦੀ ਹੈ ਜਿੰਨਾ ਚਿਰ ਘਰ ਨਹੀਂ ਆਉਂਦੇ ਹੈਗੇ। ਇੱਕ ਤਾਂ ਹੁੰਦਾ ਵੀ ਕੰਮ ਤੇ ਗਏ ਹੋਏ ਆ, ਇੱਕ ਗਏ ਹੁੰਦਾ ਵੀ ਪਤਾ ਨਹੀਂ ਹਨਾ ਕਿਸੇ ਉਹਦੇ 'ਚ ਗਏ ਆ, ਫਿਰ ਟੈਨਸ਼ਨ ਜਿਹੀ ਹੋ ਜਾਂਦੀ ਹੈ ਬਸ ਫਟਾਫਟ ਘਰ ਨੂੰ ਆ ਜਾਣ। ਚਲੋ ਜੀ, ਮੈਂ ਸਬਜ਼ੀਆਂ ਸੁਬਜ਼ੀਆਂ ਕੱਟ ਕੇ ਤੁਹਾਨੂੰ ਫੇਰ ਮਿਲੂੰਗੀ। ਹੁਣ ਮੈਂ ਸਬਜ਼ੀ ਕੱਟ ਲਵਾਂ। ਹਾਂਜੀ ਫਰੈਂਡਸ, ਟਾਈਮ ਹੋ ਗਿਆ ਜੀ, ਮੈਂ ਲਾਈਵ ਕਰਕੇ ਹਟੀ ਹਾਂ। ਹੁਣ ਟਾਈਮ ਤਾਂ ਉੱਪਰ ਮੈਂ ਦੇਖਿਆ ਨਹੀਂ ਆਇਆ ਕਿੰਨਾ ਹੋ ਗਿਆ। ਤੇ ਸਬਜ਼ੀ ਆਪਣੀ ਬਣ ਗਈ ਸੀਗੀ ਆਲੂ ਬੈਂਗਣੀ ਦੀ। ਆਪਾਂ ਮਸਾਲੇਦਾਰ ਸਬਜ਼ੀ ਬਣਾਈ ਹੈ, ਬਿਲਕੁਲ ਸੁੱਕੀ ਸਬਜ਼ੀ। ਇੱਧਰ ਨੂੰ ਤੁਹਾਨੂੰ ਤਾਂ ਬਲੈਕ ਬਲੈਕ ਦਿਖ ਰਹੀ ਆ। ਇੱਕ ਮਿੰਟ, ਤੁਹਾਨੂੰ ਮੈਂ ਬੈਕ ਕੈਮਰਾ ਕਰਕੇ ਦਿਖਾਓ ਜੀ। ਬਿਲਕੁਲ ਸੁੱਕੀ ਸੁੱਕੀ ਸਬਜ਼ੀ ਆਪਣੀ, ਛੋਟੀ ਛੋਟੀ ਬੈਂਗਣੀ ਸੀਗੀ, ਵਿੱਚ ਆਲੂ ਪਾ ਲਏ, ਪਿਆਜ਼ ਪਾਏ ਆ ਤੇ ਆਪਣੀ ਸਬਜ਼ੀ ਹੋ ਗਈ ਰੈਡੀ। ਸਬਜ਼ੀ ਹੋ ਗਈ ਜੀ ਆਪਣੀ ਰੈਡੀ। ਇੱਧਰ ਆਪਾਂ ਨੇ ਆਟਾ ਗੁੰਨ ਲਿਆ ਜੀ ਤੇ ਹੁਣ ਆਪਾਂ ਬਣਾਉਣੀ ਆ ਰੋਟੀ ਤੇ ਨਾਲ ਆਪਾਂ ਲਵਾਂਗੇ ਰਾਇਤਾ। ਇੱਕ ਮਿੰਟ ਜੀ, ਮੈਂ ਫੋਨ ਸੈੱਟ ਕਰਕੇ ਰੱਖ ਦਵਾਂ। ਤੇ ਨਾਲ ਲਵਾਂਗੇ ਜੀ ਆਪਾਂ ਰਾਇਤਾ। ਮਾਲਕ ਜੀ ਸਭ ਦੇ ਘਰਾਂ 'ਚ ਵਾਹਿਗੁਰੂ ਜੀ ਦੋ ਟਾਈਮ ਦੀ ਰੋਟੀ ਜ਼ਰੂਰ ਦਿਓ ਜੀ। ਹਾਂਜੀ, ਆਪਾਂ ਹੁਣ ਤੁਹਾਡੇ ਨਾਲ ਕਰਦੇ ਹਾਂ ਗੱਲਾਂ ਬਾਤਾਂ, ਨਾਲੇ ਬਣਾਉਂਦੇ ਹਾਂ ਰੋਟੀ। ਤੇ ਸਹਿਜ ਦੇ ਪਾਪਾ ਆ ਗਏ। ਸਹਿਜ ਕੇ ਪਾਪਾ ਆ ਚੁੱਕੇ ਹੈ। ਸਹਿਜ ਕੇ ਪਾਪਾ ਕੱਲ੍ਹ ਨੂੰ ਜਾਣਗੇ ਇਹ ਜਲਦੀ। ਕੱਲ੍ਹ ਨੂੰ ਇਹਨਾਂ ਦੀ ਕੋਈ ਮੀਟਿੰਗ ਮੂਟਿੰਗ ਆ, ਪੈਲਸ 'ਚ ਰੱਖੀ ਹੋਈ ਹੈ ਸ਼ਾਇਦ, ਕਿਸੇ ਪੈਲਸ ਦੇ ਵਿੱਚ ਰੱਖੀ ਹੋਈ ਹੈ ਇਹਨਾਂ ਦੀ ਮੀਟਿੰਗ। ਕੱਲ੍ਹ ਨੂੰ ਮੈਨੂੰ ਲੱਗਦਾ ਸਾਜਰੇ ਜਾਣਗੇ। ਕੱਲ੍ਹ ਮੈਨੂੰ ਸਾਜਰੇ ਉੱਠਣਾ ਪੈਣਾ ਤੇ ਕਿਉਂਕਿ ਮੈਨੂੰ ਨਾ ਨਹੀਂ ਆਏ ਹੁੰਦਾ, ਮੈਂ ਲੇਟ ਉੱਠ ਜਾਂਦੀ ਹਾਂ। ਕੱਲ੍ਹ ਨੂੰ ਇਹਨਾਂ ਨੇ ਪੱਕਾ ਸਾਜਰੇ ਠਾਲਣਾ ਕਿਉਂਕਿ ਇਹਨਾਂ ਦੀ ਮੀਟਿੰਗ ਹੈ, ਇਹਨਾਂ ਨੇ ਜਾ ਕੇ ਉੱਥੇ ਤਿਆਰੀਆਂ ਤਿਊਰੀਆਂ ਕਰਨੀਆਂ, ਬਾਹਰੋਂ ਵੀ ਆਉਣਾ ਹੈ ਨਾ, ਮੈਨੂੰ ਲੱਗਦਾ ਬਾਹਰੋਂ ਹੋਰ ਹੋਰ ਜ਼ਿਲ੍ਹਿਆਂ 'ਚੋਂ ਸਾਰਿਆਂ ਨੇ ਆਉਣਾ।
ਤਾਂ ਕਰਕੇ ਫਿਰ ਉਹ ਮੀਟਿੰਗ ਰੱਖਦੇ ਹੁੰਦੇ ਨੇ। ਜਦੋਂ ਕੋਈ ਗੱਲਬਾਤ ਹੁੰਦੀ ਹੈ ਤਾਂ ਫਿਰ ਮੀਟਿੰਗ ਕਰਨੀ ਹੁੰਦੀ ਆ। ਜਿਵੇਂ ਕਿ ਹੁਣ ਰੇਟ ਆ ਹੈ ਨਾ ਗੱਡੀਆਂ ਦੇ, ਅਤੇ ਬਹੁਤ ਲੋਕ ਆ ਜਿਹੜੇ, ਕਿਉਂਕਿ ਇਹਨਾਂ ਨੂੰ ਤਾਂ ਦੇਖੋ ਖਰਚੇ ਪੈਂਦੇ ਨੇ, ਇਹਨਾਂ ਨੂੰ ਤਾਂ ਆਪਣੇ ਪਰਮਿਟ ਭਰਨੇ ਨੇ, ਪਰਮਿਟਾਂ ਦਾ ਖਰਚਾ ਇੰਨਾ ਇੰਨਾ ਹੁੰਦਾ ਹੈ ਨਾ, ਅਤੇ ਉਹ ਬਿਨਾਂ ਪਰਮਿਟ ਤੋਂ ਹੀ ਹੈ ਨਾ ਗੇੜੇ ਲਾਈ ਜਾਂਦੇ ਨੇ। ਉਹਨਾਂ ਨੇ ਕੋਈ ਪਰਮਿਟ ਨਹੀਂ, ਕੋਈ ਉਹਨਾਂ ਦੇ ਟੈਕਸੀ ਸਟੈਂਡ 'ਚ ਗੱਡੀ ਨਹੀਂ ਪਾਈ ਹੁੰਦੀ ਹੈਗੀ, ਅਤੇ ਉਹ ਫਿਰ ਬਹੁਤ ਘੱਟ ਰੇਟਾਂ 'ਚ ਗੇੜਾ ਲਾ ਆਉਂਦੇ ਨੇ ਜਾ ਕੇ ਹੈ ਨਾ, ਅਤੇ ਫਿਰ ਕੰਮ ਖਰਾਬ ਕਰਦੇ ਨੇ ਸਾਰਾ। ਅਤੇ ਹੁਣ ਇਹਨਾਂ ਨੂੰ ਤਾਂ ਦੇਖੋ ਸਾਰਾ ਹੈ ਨਾ ਆਪਣਾ ਦੇਖ ਕੇ ਕੱਢਣਾ ਵੀ ਹੁੰਦਾ, ਅਤੇ ਫਰੀ 'ਚ ਤਾਂ ਹੁਣ ਲੈ ਕੇ ਜਾਣ ਤੋਂ ਰਹੇ। ਕਾਫੀ ਲੋਕ ਕਹਿ ਦਿੰਦੇ ਨੇ ਹਾਂ ਵੀ ਹੈ ਨਾ ਇੰਨੇ ਪੈਸੇ ਆਏ ਫਲਾਣਾ, ਲੋਕ ਇਹ ਨਹੀਂ ਦੇਖਦੇ ਹੁੰਦੇ ਵੀ ਖਰਚਾ ਕਿੰਨਾ ਆਉਂਦਾ ਹੈ ਹੈ ਨਾ, ਜਾਣ ਆਉਣ ਦਾ ਕਿੰਨਾ ਖਰਚਾ ਹੈ। ਪੈਰਾਂ ਦੀ ਘਸਾਈ ਬੰਦੇ ਨੇ ਸਾਰੀ ਦਿਹਾੜੀ ਬੈਠ ਕੇ ਗਾਲਣੀ ਹੁੰਦੀ ਆ ਹੈ ਨਾ, ਅਤੇ ਬਾਕੀ ਮਿੰਟ 'ਚ ਕਹਿ ਦਿੰਦੇ ਨੇ ਲੋਕ ਪੱਚੀ ਸੌ ਲੈ ਲਿਆ ਜੀ, ਇਹ ਲੈ ਲਿਆ, ਕਦੇ ਦੋ ਹਜ਼ਾਰ ਲੈ ਲਿਆ ਜੀ, ਕਿਸੇ ਨੇ ਇੰਨਾ ਲੈ ਲਿਆ ਹੈ ਨਾ। ਬੰਦੇ ਦੀ ਮਿਹਨਤ ਨਹੀਂ ਦੇਖਦੇ ਵੀ ਬੰਦੇ ਨੇ ਉੱਤੇ ਗੱਡੀ ਦੇ ਕਿੰਨੇ ਲਾਏ ਹੁੰਦੇ ਨੇ, ਉਹ ਨਹੀਂ ਦੇਖਦੇ, ਤੇਲ ਦਾ ਖਰਚਾ ਨਹੀਂ ਦੇਖਦੇ, ਟੈਕਸ ਰਾਹਾਂ ਦੇ ਰਾਹਾਂ ਦੇ ਵਿੱਚ ਕਿੰਨੇ ਕੱਟੇ ਜਾਂਦੇ ਨੇ ਉਹ ਨਹੀਂ ਦੇਖਦੇ ਹੈਗੇ ਹੈ ਨਾ, ਅਤੇ ਮਿੰਟ 'ਚ ਕਹਿ ਦਿੰਦੇ ਨੇ ਵੀ ਇੰਨੇ ਪੈਸੇ ਲੈ ਲਏ ਹੈ ਨਾ। ਚਲੋ ਕੋਈ ਗੱਲ ਨਹੀਂ, ਅਗਲੇ ਦੀ ਸੋਚ ਆ, ਸੋਚਾਂ ਨੂੰ ਕੋਈ ਬਦਲ ਨਹੀਂ ਸਕਦਾ ਹੈਗਾ। ਅਤੇ ਬਾਕੀ ਜੀ ਹੁਣ ਰੋਟੀ ਬਣਾਵਾਂਗੇ ਅਤੇ ਦਹੀਂ ਪਾਵਾਂਗੇ, ਨਾਲ ਰਾਇਤਾ ਬੂੰਦੀ ਪਾ ਲੂੰਗੀ ਵਿੱਚ, ਕਿਉਂਕਿ ਬੈਂਗਣਾਂ ਦੀ ਸਬਜ਼ੀ ਦੇ ਨਾਲ ਰਾਇਤਾ ਵਧੀਆ ਲੱਗਦਾ, ਉੱਦਾਂ ਬੈਂਗਣ ਇਕੱਲੇ ਖਾਣ ਨੂੰ ਸਵਾਦ ਨਹੀਂ ਲੱਗਦੇ ਹੈਗੇ। ਅਤੇ ਹਜੇ ਤਾਂ ਅਸੀਂ ਚੈੱਕ ਵਗੈਰਾ ਨਹੀਂ ਕਦੇ ਕਰਕੇ ਦੇਖਦੇ ਹੈਗੇ, ਬਸ ਹੁਣ ਖਾਣ ਲੱਗੇ ਹੀ ਦੇਖਾਂਗੇ ਵੀ ਕਿਹੋ ਜਿਹੀ ਬਣੀ ਆ। ਸਹਿਜ ਦੀ ਆਦਤ ਹੈਗੀ ਆ, ਜੇ ਉਹਦਾ ਕਦੇ ਮਨ ਕਰਦਾ ਹੁੰਦਾ ਸਬਜ਼ੀ ਖਾਣ ਨੂੰ, ਉਹ ਲੈ ਲੈਂਦੀ ਹੈ ਜ਼ਰੂਰ, ਕੌਲੀ 'ਚ ਪਾ ਲੈਂਦੀ ਹੁੰਦੀ ਆ, ਉਹ ਖਾ ਲੈਂਦੀ ਹੁੰਦੀ ਆ। ਅਸੀਂ ਨਹੀਂ ਕਦੇ ਚੈੱਕ ਕੀਤਾ, ਮੈਂ ਨਹੀਂ ਕਦੇ ਕੀਤਾ ਹੈਗਾ। ਮੈਂ ਤਾਂ ਬਸ ਜਦੋਂ ਰੋਟੀ ਖਾਣੀ ਉਦੋਂ ਹੀ ਪਤਾ ਲੱਗਣਾ ਵੀ ਕਿਵੇਂ ਦਾ ਨੂਣ ਮਿਰਚ ਆ। ਪਰ ਵਾਹਿਗੁਰੂ ਦੀ ਕਿਰਪਾ ਨਾਲ ਇਹੋ ਜਿਹਾ ਹੱਥ ਆ ਵੀ ਕਦੇ ਘੱਟ ਵੱਧ ਹੋਇਆ ਹੀ ਨਹੀਂ ਹੈਗਾ, ਠੀਕ ਹੈ ਹੁੰਦਾ ਏ। ਚਲੋ ਜੀ ਹੁਣ ਮੈਂ ਰੋਟੀ ਬਣਾ ਲਵਾਂ, ਫਿਰ ਮਿਲਦੀ ਹਾਂ ਤੁਹਾਨੂੰ। ਹੁਣ ਬਲੌਗ ਜ਼ਿਆਦਾ ਲੰਬਾ ਹੋ ਚੁੱਕਾ।
ਹਾਂਜੀ, ਇੱਥੇ ਆਪਾਂ ਰੋਟੀ ਬਣਾ ਲਈ ਸੀਗੀ ਅਤੇ ਦੁੱਧ ਰੱਖਤਾ ਸੀਗਾ ਗਰਮ। ਮੈਂ ਕਿਹਾ ਚਲੋ ਜਿੰਨਾ ਟਾਈਮ 'ਚ ਰੋਟੀ ਖਾਵਾਂਗੇ ਉਨੇ ਟਾਈਮ 'ਚ ਆਪਣਾ ਦੁੱਧ ਵੀ ਗਰਮ ਹੋ ਜਾਊਗਾ, ਅਤੇ ਮੈਂ ਆਪਣਾ ਚਲੋ ਜੀ ਸੈਲਫ ਵੀ ਸਾਫ਼ ਕਰ ਦੂੰਗੀ, ਪਰ ਬਾਅਦ ਵਿੱਚ ਚੰਗੀ ਤਰ੍ਹਾਂ ਕਰੂੰਗੀ ਸਾਰੇ ਕੰਮ ਕੁੰਮ ਕਰਕੇ ਹੈ ਨਾ। ਹੁਣ ਬਸ ਮੈਂ ਥੋੜ੍ਹਾ ਜਿਹਾ ਚ ਮਾਰ ਦਿੰਦੀ ਹੁੰਦੀ ਹਾਂ ਕੱਪੜਾ, ਅਤੇ ਹੁਣ ਰੋਟੀ ਪਾਵਾਂਗੇ ਆਪਾਂ, ਰਾਇਤਾ ਬਣਾਵਾਂਗੇ, ਫਿਰ ਰੋਟੀ ਖਾਵਾਂਗੇ ਸਾਰੇ ਜਾਣੇ ਹੈ ਨਾ। ਅਤੇ ਬਾਕੀ ਜੀ ਸਾਰੇ ਵੀਰ ਭੈਣ ਭਾਈ ਮੈਨੂੰ ਇਹ ਕੁਐਸਚਨ ਬਹੁਤ ਪੁੱਛਦੇ ਹੁੰਦੇ ਨੇ, ਕਹਿੰਦੇ ਤੁਸੀਂ ਖੁਸ਼ ਕਿਵੇਂ ਰਹਿੰਦੇ ਹੋ ਇੰਨਾ ਹੈ ਨਾ। ਖੁਸ਼ ਰਹਿਣਾ ਤਾਂ ਦੇਖੋ ਵੀਰੇ ਦੁੱਖ ਜ਼ਿੰਦਗੀ 'ਚ ਹਰੇਕ ਦੇ ਹੁੰਦੇ ਨੇ, ਸੁੱਖ ਵੀ ਹੁੰਦੇ ਨੇ ਅਤੇ ਦੁੱਖ ਵੀ ਹੁੰਦੇ ਨੇ ਹੈ ਨਾ। ਜੇ ਆਪਾਂ ਦੁਖੀ ਰਹਿ ਕੇ ਹੀ ਹਰ ਟਾਈਮ ਉਹ ਕਰਾਂਗੇ, ਦੁੱਖ ਦੁੱਖਾਂ 'ਚ ਰਹਾਂਗੇ, ਤਾਂ ਉਹ ਜ਼ਿੰਦਗੀ ਕੱਟਣੀ ਥੋੜ੍ਹੀ ਔਖੀ ਹੋ ਜਾਂਦੀ ਆ। ਤਾਂ ਕਰਕੇ ਜੇ ਆਪਾਂ ਖੁਸ਼ ਰਹਾਂਗੇ ਤਾਂ ਜ਼ਿੰਦਗੀ ਜਿਹੜੀ ਕੱਟਣੀ ਸੌਖੀ ਹੋ ਜਾਂਦੀ ਆ ਹੈ ਨਾ। ਡਿਪਰੈਸ਼ਨ ਦਾ ਸ਼ਿਕਾਰ ਮੈਂ ਵੀ ਹੋਈ ਸੀਗੀ, ਦੁੱਖ ਮੇਰੀ ਜ਼ਿੰਦਗੀ 'ਚ ਸੀਗੇ, ਮੈਂ ਵੀ ਬਹੁਤ ਗੱਲਾਂ ਦਾ ਹੈ ਨਾ ਮਤਲਬ ਕਿ ਆਪਣੇ ਗੱਲਾਂ ਦਿਲ 'ਤੇ ਲਗਾ ਲੈਂਦੀ ਹੁੰਦੀ ਸੀਗੀ।
ਬਟ ਹੁਣ ਮੈਂ ਕਾਫੀ ਸਮੇਂ ਤੋਂ ਮੈਂ ਆਪਣੇ ਬੱਚਿਆਂ ਬਾਰੇ ਸੋਚਦੀ ਹਾਂ, ਆਪਣੇ ਪਰਿਵਾਰ ਬਾਰੇ ਸੋਚਦੀ ਹਾਂ, ਆਪਣੇ ਬਾਰੇ ਸੋਚਦੀ ਹਾਂ, ਹੈ ਨਾ। ਅਤੇ ਮੈਂ ਨਾ ਜ਼ਿਆਦਾ ਲੋਕਾਂ ਵੱਲ ਧਿਆਨ ਨਹੀਂ ਦਿੰਦੀ ਹੈਗੀ ਵੀ ਕਿਸੇ ਦੇ ਘਰਾਂ 'ਚ ਕੀ ਚੱਲਦਾ, ਕਿਸੇ ਦੇ ਘਰਾਂ 'ਚ ਕੀ ਹੋ ਰਿਹਾ, ਬਾਹਰ ਦੁਨੀਆਂਦਾਰੀ 'ਚ ਕੀ ਹੋ ਰਿਹਾ, ਹੈ ਨਾ। ਇਹ ਚੀਜ਼ਾਂ ਵੱਲ ਮੈਂ ਬਹੁਤ ਘੱਟ ਧਿਆਨ ਦਿੰਦੀ ਹਾਂ। ਮੈਂ ਆਪਣੇ ਆਪ ਨੂੰ ਅੰਦਰ ਮਤਲਬ ਕਿ ਆਪਣੇ ਘਰ ਦੇ ਅੰਦਰ ਅੰਦਰ ਰੱਖਿਆ ਹੋਇਆ। ਹਾਂ, ਕੋਈ ਗੱਲ ਪਤਾ ਲੱਗਦੀ ਵੀ ਆ, ਮੈਂ ਸੁਣ ਕੇ ਇੱਧਰ ਦੀ ਉੱਧਰ ਕੱਢ ਦਿੰਦੀ ਹਾਂ। ਅਤੇ ਮੈਂ ਨਾ ਮੈਂ ਕਿਸੇ ਜ਼ਿਆਦਾ ਫੋਨਾਂ ਫਾਨਾਂ 'ਤੇ ਵੀ ਨਹੀਂ ਮੈਂ ਲੱਗਦੀ ਹੈਗੀ, ਕਿਉਂਕਿ ਫੋਨਾਂ 'ਤੇ ਵੀ ਦਿਮਾਗ ਖਰਾਬ ਹੁੰਦਾ। ਇੱਕ ਰਿਸ਼ਤੇਦਾਰ ਨੂੰ ਕਰਾਂਗੇ, ਦੂਜੇ ਨੂੰ ਕਰਾਂਗੇ, ਕੋਈ ਵੀ ਹੈ, ਚਾਹੇ ਚਾਹੇ ਮੇਰਾ ਕੋਈ ਭੈਣ ਭਾਈ ਆਪਣਾ, ਚਾਹੇ ਕੋਈ ਵੀ ਆ, ਅਤੇ ਦੂਜੇ ਨੂੰ ਕਰਾਂਗੇ, ਕੋਈ ਨਾ ਕੋਈ ਗੱਲਾਂ ਪਤਾ ਲੱਗਦੀਆਂ ਰਹਿੰਦੀਆਂ ਨੇ। ਮੇਰਾ ਸਿਰਫ ਇੰਨ ਇੱਥੇ ਤੱਕ ਹੁੰਦਾ ਵੀ ਹਾਲ ਚਾਲ ਪੁੱਛੋ, ਬਸ ਠੀਕ ਠਾਕ ਆ, ਆਪਣਾ ਸੁਣਾਓ ਹਾਲ ਚਾਲ, ਅਗਲੇ ਦਾ ਸੁਣੋ, ਬਸ। ਇਸ ਤੋਂ ਵੱਧ ਕੇ ਮੈਨੂੰ ਕਿਸੇ ਦੀਆਂ ਗੱਲਾਂ ਕਰਨੀਆਂ ਜ਼ਿਆਦਾ ਵਧੀਆ ਨਹੀਂ ਲੱਗਦੀਆਂ ਹੈਗੀਆਂ ਅਤੇ ਨਾ ਮੈਂ ਬਾਹਰ ਕਿਸੇ ਦੀ ਦੁਨੀਆਂਦਾਰੀ 'ਚ ਇੰਨਾ ਧਿਆਨ ਦਿੰਦੀ ਹਾਂ, ਹੈ ਨਾ। ਇਹ ਚੀਜ਼ਾਂ ਤੋਂ ਮੈਂ ਬਹੁਤ ਜ਼ਿਆਦਾ ਪਰੇ ਹਾਂ। ਜੇ ਆਪਾਂ ਇਹ ਚੀਜ਼ਾਂ ਤੋਂ ਦੂਰ ਹੋ ਜਾਂਗੇ ਨਾ, ਤਾਂ ਆਪਾਂ ਆਪਣੀ ਜ਼ਿੰਦਗੀ 'ਚ ਖੁਸ਼ ਰਹਿਣ ਲੱਗ ਜਾਂਗੇ, ਕਿਉਂਕਿ ਆਪਾਂ ਜਿਵੇਂ ਸੁਣਾਂਗੇ ਨਾ, ਫਿਰ ਉਹ ਸੁਣ ਕੇ ਆਪਣੇ ਦਿਮਾਗ 'ਚ ਘਰ ਕਰਕੇ ਬੈਠ ਜਾਂਗੇ, ਹੈ ਨਾ। ਉਹ ਚੀਜ਼ਾਂ ਆਪਾਂ ਨੂੰ ਬਾਰ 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 ਅੰਦਰੋਂ ਅੰਦਰੀ ਡਿਸਟਰਬ ਕਰਦੀਆਂ ਨੇ, ਹੈ ਨਾ, ਉਹ ਚੀਜ਼ਾਂ। ਅਤੇ ਤਾਂ ਕਰਕੇ ਮੈਂ ਇੰਨਾ ਜ਼ਿਆਦਾ ਧਿਆਨ ਨਹੀਂ ਦਿੰਦੀ ਹੈਗੀ ਵੀ ਬਾਹਰ ਕੀ ਹੋ ਰਿਹਾ, ਕੌਣ ਕਿਹਨੂੰ ਕੀ ਬੋਲ ਰਿਹਾ, ਕੌਣ ਕਿਸੇ ਦਾ ਕੀ ਕਰ ਰਿਹਾ। ਇਹ ਚੀਜ਼ਾਂ ਵੱਲ ਮੈਂ ਬਹੁਤ ਘੱਟ ਧਿਆਨ ਦਿੰਦੀ ਹਾਂ, ਹੈ ਨਾ। ਮੈਨੂੰ ਇਹ ਹੁੰਦਾ ਮੈਂ ਆਪਣੇ ਘਰ ਤੱਕ ਮਤਲਬ ਰੱਖਾਂ, ਮੈਂ ਦੂਜਿਆਂ ਦੇ ਘਰਾਂ ਤੱਕ ਮਤਲਬ ਬਿਲਕੁਲ ਵੀ ਨਹੀਂ ਰੱਖਦੀ ਹੈਗੀ। ਮੈਨੂੰ ਇਹ ਚੀਜ਼ਾਂ ਬਿਲਕੁਲ ਵੀ ਪਸੰਦ ਨਹੀਂ ਹੈਗੀਆਂ ਵੀ ਆਪਾਂ ਆਪਣੇ ਘਰ ਵੱਲ ਧਿਆਨ ਨਾ ਦੇਈਏ, ਦੂਜਿਆਂ ਦੇ ਘਰਾਂ ਵੱਲ ਧਿਆਨ ਦੇਈਏ ਅਤੇ ਆਪਣਾ ਦਿਮਾਗ ਖਰਾਬ ਕਰਕੇ ਰੱਖੀਏ, ਹੈ ਨਾ। ਇਹ ਚੀਜ਼ਾਂ ਤੋਂ ਮੈਂ ਬਹੁਤ ਦੂਰ ਆ। ਮੈਨੂੰ ਨਹੀਂ ਪਤਾ ਹੁੰਦਾ ਹੈਗਾ, ਮੈਨੂੰ ਤਾਂ ਕਈ ਵਾਰ ਇਹ ਵੀ ਨਹੀਂ ਪਤਾ ਹੁੰਦਾ ਵੀ ਸਾਡੇ ਪਿੰਡ ਦੇ ਵਿੱਚ ਮਰਗਤ ਹੋ ਗਈ। ਮੈਨੂੰ ਦੋ ਤਿੰਨ ਦਿਨਾਂ ਬਾਅਦ ਪਤਾ ਲੱਗਦਾ ਵੀ ਹਾਂ, ਕਿਸੇ ਦਾ ਵਿਆਹ ਹੋਇਆ ਜਾਂ ਕਿਸੇ ਦੀ ਮਰਗਤ ਹੋਈ ਆ, ਹੈ ਨਾ। ਉਹ ਵੀ ਸਹਿਜ ਦੇ ਪਾਪਾ ਮੈਨੂੰ ਖਿੱਝਦੇ ਹੁੰਦੇ ਨੇ, ਬਾਹਰ ਨਿਕਲੂੰਗੀ ਤੈਨੂੰ ਤਾਂ ਪਤਾ ਲੱਗੂਗਾ, ਹੈ ਨਾ। ਅਤੇ ਮੈਂ ਇਹ ਚੀਜ਼ਾਂ 'ਚ ਥੋੜ੍ਹਾ ਜਿਹਾ ਘੱਟੇ ਰੱਖਿਆ ਹੋਇਆ ਧਿਆਨ, ਮੈਨੂੰ ਇੰਨਾ ਮੈਂ ਦਿਲਚਸਪੀ ਬਿਲਕੁਲ ਨਹੀਂ ਰੱਖੀ ਹੋਈ। ਤੁਸੀਂ ਵੀ ਖੁਸ਼ ਰਹਿਣਾ ਚਾਹੁੰਦੇ ਹੋ, ਆਪਣੇ ਆਪ ਨੂੰ ਬਿਜ਼ੀ ਰੱਖੋ, ਆਪਣੇ ਆਪ ਦੇ ਘਰਾਂ ਦੇ ਕੰਮਾਂ 'ਚ ਬਿਜ਼ੀ ਰੱਖੋ, ਆਪਣੀ ਫੈਮਿਲੀ 'ਚ ਬਿਜ਼ੀ ਰੱਖੋ, ਆਪਣੇ ਆਪ ਨੂੰ ਖੁਸ਼ ਰੱਖੋ, ਹੈ ਨਾ। ਜੇ ਤੁਸੀਂ ਆਪਣੇ ਆਪ ਨੂੰ ਸਾਰਾ ਕੁਛ ਕਰੋਗੇ ਤਾਂ ਖੁਸ਼ ਰਹੋਗੇ।
ਹਾਂਜੀ ਫਰੈਂਡਸ, ਅਸੀਂ ਰੋਟੀ ਖਾ ਲਈ ਜੀ। ਤੁਸੀਂ ਦੱਸੋ, ਤੁਸੀਂ ਰੋਟੀ ਖਾ ਲਈ? ਹਾਂਜੀ ਫਰੈਂਡਸ, ਅਸੀਂ ਰੋਟੀ ਖਾ ਲਈ ਜੀ। ਤੁਸੀਂ ਦੱਸੋ, ਸਾਰਿਆਂ ਰੋਟੀ ਖਾ ਲਈ? ਮੈਂ ਹੁਣ ਲੱਗੀ ਆ ਭਾਂਡੇ ਮਾਂਜਣ। ਭਾਂਡੇ ਥੋੜੇ ਜਿਹੇ ਆ, ਪਹਿਲਾਂ ਮੈਂ ਮਾਂਜ ਗਈ ਸੀਗੀ ਕਿਉਂਕਿ ਸਹਿਜ ਨੇ ਬਾਅਦ ਚ ਖਾ ਕੇ ਹਟੀ ਆ ਸਹਿਜ, ਤੇ ਪਲੇਟ ਰਹਿ ਗਈ ਸੀਗੀ। ਤੇ ਸਬਜ਼ੀ ਬਹੁਤ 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 ਜ਼ਿਆਦਾ ਟੇਸਟੀ ਬਣੀ ਹੋਈ ਸੀਗੀ, ਕਿਉਂਕਿ ਅਸੀਂ ਜ਼ਿਆਦਾ ਜਲਦੀ ਨਹੀਂ ਖਾਂਦੇ ਹੈਗੇ ਕੋਈ ਵੀ ਸਬਜ਼ੀ ਨਾ, ਅਸੀਂ ਜ਼ਿਆਦਾ ਐ ਛੇਤੀ ਛੇਤੀ ਬਣਾ ਕੇ ਨਹੀਂ ਖਾਂਦੇ ਹੈਗੇ। ਜਿਵੇਂ ਇਹ ਵਾਲੀ ਹੋ ਗਈ, ਬੈਂਗਣ ਹੋ ਗਏ। ਮੈਨੂੰ ਲੱਗਦਾ ਹੁਣ ਬੈਂਗਣ ਮੈਂ ਤਿੰਨ ਚਾਰ ਮਹੀਨਿਆਂ ਬਾਅਦ ਬਣਾਏ ਨੇ, ਤਿੰਨ ਚਾਰ ਮਹੀਨਿਆਂ ਬਾਅਦ ਬਣਾਏ ਨੇ, ਕਿਉਂਕਿ ਕੋਈ ਵੀ ਸਬਜ਼ੀ ਨੂੰ ਜੇ ਟਾਈਮ ਬਾਅਦ ਬਣਾ ਕੇ ਖਾਂਦੇ ਨਾ, ਫਿਰ ਸਵਾਦ ਲੱਗਦੀ ਆ।
ਜੇ ਆਪਾਂ ਜਦੇ ਨਾਲ ਦੀ ਨਾਲ ਬਣਾ ਕੇ ਖਾਈ ਜਾਵਾਂਗੇ, ਆਪਣਾ ਵੀ ਮਨ ਅੱਕ ਜਾਂਦਾ, ਬੱਚਿਆਂ ਦਾ ਵੀ ਅੱਕ ਜਾਂਦਾ। ਫਿਰ ਦਾਲਾਂ ਸਬਜ਼ੀਆਂ ਤਾਂ ਫਿਰ ਉਹ ਵੀ ਨਹੀਂ ਖੁਸ਼ ਹੋ ਕੇ ਖਾਂਦੇ ਹੈਗੇ। ਤਾਂ ਕਰਕੇ ਬਦਲਵੀਂ ਬਦਲਵੀਂ ਜਿਹੀ ਟਾਈਮ ਪਾ ਕੇ ਬਣਾਉਣੀ ਹੁੰਦੀ ਹਾਂ ਮੈਂ। ਹਾਂ, ਸੋਇਆਬੀਨ ਦਾ ਚੂਰਾ ਜਲਦੀ ਬਣਾ ਲੈਂਦੀ ਹਾਂ, ਉਹ ਇੱਕ ਤਾਂ ਖੁਸ਼ ਹੋ ਕੇ ਨਿਆਣੇ ਖਾ ਲੈਂਦੇ ਨੇ। ਇੱਕ ਜਦ ਕਈ ਵਾਰ ਕੁਛ ਨਹੀਂ ਹੁੰਦਾ ਨਾ, ਫਿਰ ਮੈਂ ਮੂਡ ਹੁੰਦਾ ਬਣਾਉਣ ਦਾ ਸਵੇਰੇ ਜਾਂ ਕੁਛ ਨਹੀਂ ਹੁੰਦਾ, ਫਿਰ ਉਹ ਸਵੇਰੇ ਸਵੇਰੇ ਬੱਚਿਆਂ ਲਈ ਬਣਾ ਲੈਂਦੀ ਹੁੰਦੀ ਹਾਂ। ਲਓ ਜੀ, ਹੁਣ ਭਾਂਡੇ ਵੀ ਹੋ ਗਏ ਸਾਫ਼, ਦੁੱਧ ਧਰਿਆ ਹੋਇਆ ਆਪਾਂ ਨੇ ਹੁਣ। ਲਓ ਜੀ, ਦੁੱਧ ਆਪਣਾ ਗਰਮ ਹੋ ਜਾਊਗਾ, ਇਹਨਾਂ ਨੂੰ ਦੁੱਧ ਦੇ ਦਾਂਗੇ ਪੀਣ ਨੂੰ। ਤੇ ਉੱਧਰ ਚੱਲ ਰਿਹਾ ਟੀਵੀ, ਉੱਧਰ ਚੱਲ ਰਿਹਾ ਟੀਵੀ। ਪਹਿਲਾਂ ਮੈਂ ਸੋਚਦੀ ਸੀਗੀ ਵੀ ਉੱਧਰ ਜਾਵਾਂ, ਵਲੌਗ ਬਣਾਵਾਂ, ਸਹਿ ਦੇ ਪਾਪਾ ਬੱਚੇ ਥੋੜਾ ਜਿਹਾ ਚਿਰ ਹੁਣ ਟੀਵੀ ਦੇਖਣਗੇ ਤੇ ਕੱਲ੍ਹ ਨੂੰ ਫਿਰ ਉਹਨਾਂ ਨੇ ਫੇਰ ਸਾਰਾ ਦਿਨ ਪੜ੍ਹਦਿਆਂ ਦਾ ਲੰਘ ਜਾਣਾ ਹਨਾ। ਹੁਣ ਪੇਪਰਾਂ 'ਚ ਤਾਂ ਆਹੀ ਕੁਛ ਆ। ਤੇ ਬਾਕੀ ਜੀ ਦੁੱਧ ਨੂੰ ਆ ਜਾਵੇ ਫਟਾਫਟ ਉਬਾਲੀ, ਮੈਂ ਇਹਨੇ ਦੋ ਗੇੜੇ ਬਾਹਰ ਦੇ ਕੇ ਆਉਂਦੀ ਹਾਂ। ਸਾਡੇ ਨਾਲ ਰਾਤ ਮੈਂ ਚੂਹੀ ਦੇਖੀ ਆ ਬੜੀ ਕੋਈ, ਪਤਾ ਨਹੀਂ ਹੁਣ ਕੀ ਬਣੂਗਾ, ਕਿਉਂਕਿ ਸਾਡੇ ਨਾਲ ਗੇਟ ਥੋੜ੍ਹੇ ਜਿਹੇ ਖਰਾਬ ਹੋ ਗਏ, ਗੇਟਾਂ ਦੇ ਥੱਲਿਆਂ ਨੂੰ ਵੜ ਜਾਂਦੀਆਂ ਨੇ। ਆਹ ਤਾਂ ਇੱਧਰਲਾ ਤਾਂ ਜਾਲੀ ਦਾ ਟੁੱਟੇ ਪਿਆ, ਨਵੇਂ ਲਵਾਵਾਂਗੇ, ਦੇਖਦੇ ਹਾਂ ਜੇ ਬਾਬਾ ਜੀ ਨੇ ਕਰੀ ਕਿਰਪਾ, ਕੰਮ ਵਧੀਆ ਚੱਲ ਗਿਆ ਫਿਰ ਦੀਵਾਲੀ ਤੱਕ ਦੇਖਦੇ ਹਾਂ ਲਵਾ ਲਾਂਗੇ, ਨਾਲੇ ਕਲਰ ਵਗੈਰਾ ਦੇਖਦੇ ਹਾਂ, ਸੋਚ ਰਹੇ ਹਾਂ, ਹਜੇ ਪੱਕਾ ਨਹੀਂ ਹੈਗਾ। ਬਾਕੀ ਦੇਖੋ ਕੀ ਕੀ ਕਰਾਉਂਦਾ ਪਰਮਾਤਮਾ। ਤੇ ਭਾਂਡੇ ਭੁੰਡੇ ਆਪਾਂ ਮਾਂਜ ਲਏ, ਸਹਿਦੇਵ ਆਪਾਂ ਗੱਡੀ ਖੜਾ ਕੇ ਆਏ ਹੋਏ ਨੇ ਤੇ ਹੁਣ ਗੱਡੀ ਸਵੇਰੇ ਜਾਣੀ ਹੋਊਗੀ ਬਾਹਰ ਗੇੜਾ ਲੈ ਕੇ, ਤੇ ਸਹਿਦੇਵ ਆਪਾਂ ਨੂੰ ਤਾਂ ਜਾਣਾ ਨਹੀਂ ਹੈਗਾ ਕਿਉਂਕਿ ਇਹਨਾਂ ਨੇ ਮੀਟਿੰਗ ਤੁਹਾਨੂੰ ਦੱਸਿਆ ਏ, ਮੀਟਿੰਗ ਕਰਨ ਜਾਣਾ ਏ, ਤਾਂ ਕਰਕੇ ਕਿਸੇ ਵੀਰੇ ਨੂੰ ਭੇਜਣਗੇ। ਹਜੇ ਮੈਂ ਸੌਦੇ ਸਾਂਭਣੇ ਆ, ਥੋੜ੍ਹੇ ਬਹੁਤੇ ਸਾਂਭ ਲਏ, ਥੋੜ੍ਹੇ ਬਹੁਤੇ ਸਾਂਭਣੇ ਨੇ। ਤਾਂ ਜਦ ਕੋਲ ਖੜ੍ਹ ਜਾਓ ਜ਼ਿਆਦਾ ਉਬਾਲੀ ਨਹੀਂ ਆਉਂਦੀ, ਨਹੀਂ ਫਿਰ ਬਥੇਰੀ ਉਬਾਲੀ ਆ ਜਾਂਦੀ ਆ। ਚਲੋ ਜੀ, ਅੱਜ ਦੇ ਵਲੌਗ ਦਾ ਹੁਣ ਆਪਾਂ ਇੱਥੇ ਹੀ ਕਰ ਦਿੰਦੇ ਹਾਂ ਐਂਡ, ਤੇ ਮਿਲਾਂਗੇ ਕੱਲ੍ਹ ਨੂੰ ਤੁਹਾਨੂੰ ਨਿਊ ਵਲੌਗ ਦੇ ਨਾਲ। ਜੇ ਤੁਹਾਨੂੰ ਮੇਰੇ ਵਲੌਗ ਵਧੀਆ ਲੱਗਦੇ ਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ, ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਮਿਲਦੇ ਆ ਕੱਲ੍ਹ ਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, sweet dreams, bye bye.